ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਜਿੰਦਾਬਾਦ।
ਮੇਰਾ ਨਾਮ ਬਲਜੀਤ ਸਿੰਘ।
ਹਾਂਜੀ, ਬਲਜੀਤ ਸਿੰਘ ਜੀ, ਮੈਨੂੰ ਇਹ ਦੱਸੋ ਕਿ ਤੁਸੀਂ ਇੱਥੇ ਧਰਨੇ ਦੇ ਵਿੱਚ ਆਏ ਹੋ, ਇਹ ਆਗੂਆਂ ਦਾ ਤੇ ਆਣਾ ਜਾਇਜ਼ ਹੈ ਕਿ ਆਗੂ ਤੇ ਲੱਗਦੇ ਹੀ ਅੱਗੇ, ਇੱਕ ਕਿਸਾਨ ਅੱਜ ਹਰ ਕੋਈ ਕਿਸਾਨ ਆਇਆ ਹੋਇਆ, ਕਿਵੇਂ ਦੇਖਦੇ ਹੋ ਅੱਜ ਹਾਲਾਤ ਕਿਵੇਂ ਦੇ ਆ?
ਬਲਜੀਤ ਸਿੰਘ।
ਕਿਉਂਕਿ ਘਰ ਛੱਡ ਕੇ ਆਣਾ ਕੋਈ ਸੌਖਾ ਨਹੀਂ ਹੁੰਦਾ।
ਵੇਖੋ ਜੀ, ਕਿਸਾਨ ਨੂੰ ਆਉਣਾ ਅੱਜ ਕੱਲ੍ਹ ਮਜਬੂਰੀ ਹੋ ਗਈ। ਇਹ ਹੁਣ ਕਿਸਾਨਾਂ ਦੇ ਜਿਹੜੀ ਆ ਫਸਲਾਂ ਦੇ ਨਾਲ ਨਸਲਾਂ ਦੇ ਵੀ ਹੁਣ ਨਸਲਾਂ ਤੇ ਵੀ ਗੱਲ ਆ ਗਈ। ਜੇ ਅੱਜ ਅਸੀਂ ਨਾ ਉੱਠੇ ਤੇ ਸਾਡੀਆਂ ਅਗਾੜੀ ਨਸਲਾਂ ਵੀ ਆਉਣ ਵਾਲੀਆਂ ਨਸਲਾਂ ਵੀ ਬਰਬਾਦ ਹੋਣੀਆਂ। ਜੋ ਪਹਿਲਾਂ ਹੀ ਬਰਬਾਦੀ ਵੱਲ ਜਿਹੜੇ ਦੇਸ਼ ਨੂੰ ਪਹਿਲਾਂ ਹੀ ਬਰਬਾਦੀ ਵੱਲ, ਦੇਸ਼ ਦੇ ਨਾਲ ਨਾਲ ਕਿਸਾਨਾਂ ਨੂੰ ਬਰਬਾਦੀ ਦੇ ਕਿਨਾਰੇ ਤੇ ਲਾਇਆ ਆ। ਹੁਣ ਸਾਡੇ ਅੱਗੇ ਹਾਲਾਤ ਤੇ ਬਹੁਤ ਪਹਿਲਾਂ ਹੀ ਮਾੜੇ ਨੇ ਕਿਸਾਨਾਂ ਦੇ ਵੀ, ਤੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਜੇ ਅੱਜ ਨਾ ਹੀ ਉੱਠੇ ਤੇ ਇਦੋਂ ਵੀ ਹਾਲਾਤ ਜਿਹੜੇ ਕਿਸਾਨਾਂ ਦੇ ਮਾੜੇ ਹੋ ਸਕਦੇ।
ਜਿੱਦਾਂ ਆਪਾਂ ਉੱਥੇ ਹਰਿਆਣੇ ਦੇ ਵਿੱਚ ਵੇਖਦੇ ਪਏ ਆ, ਉੱਥੇ ਹਾਲਾਤ ਜਿਵੇਂ ਦੇ ਹੋਏ ਪਏ ਆ ਕਿ ਅ, ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਸੀ, ਇੱਥੇ ਵੀ ਤੁਹਾਨੂੰ ਵੀ ਸੜਕਾਂ ਦੇ ਉੱਤੇ ਤੁਹਾਨੂੰ ਲੱਗਦਾ ਕਿ ਅੱਜ ਅ, ਜਿਹੜੀ ਸਰਕਾਰ ਆ ਉਹ ਮਤਲਬ ਆਪਣੀ ਅੜੀ ਹੋਈ ਆ, ਅੜੀ ਅੜੀਅਲ ਰਵੱਈਆ ਵਾ।
ਵੇਖੋ ਜੀ, ਇਹ ਤਾਂ ਬਹੁਤ ਜ਼ਿਆਦਾ ਇਦੋਂ ਘਟਿਆ। ਇੱਕ ਬੰਨੇ ਤੇ ਇਹ ਕਹਿੰਦੇ ਕਿ ਅਸੀਂ ਰਾਮ ਰਾਜ ਲਿਆਉਣ ਡਏ ਆ, ਇੱਕ ਬੰਨੇ ਉੱਥੇ ਸ਼ਾਂਤਮਈ ਬੈਠੇ ਜਾਂ ਅੱਗੇ ਦਿੱਲੀ ਜਾਣਾ ਚਾਹੁੰਦੇ, ਆਪਣੀ ਰਾਜਧਾਨੀ ਦੇ ਵਿੱਚ ਜਾਣਾ ਚਾਹੁੰਦੇ, ਤੇ ਉੱਥੇ ਵੇਖੋ ਕਿਸਾਨਾਂ ਦੇ ਕੀ ਹਾਲਾਤ ਆ। ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨਿਆ ਜਾਣ ਡਿਆ ਵਾ, ਅੱਥਰੂ ਗੈਸ ਸੁੱਟੇ ਜਾਣ, ਡਰੋਨਾਂ ਦੇ ਨਾਲ ਉਹਨਾਂ ਤੇ ਅੱਥਰੂ ਗੈਸ ਸੁੱਟੇ ਜਾਣੇ। ਇਹਦੇ ਇਹ ਤਾਂ ਬਹੁਤ ਜ਼ਿਆਦਾ ਵੱਡੀ ਮਾੜੀ ਗੱਲ, ਇਹਦੋਂ ਵੱਡੀ ਤਾਂ ਕੋਈ ਮਾੜੀ ਗੱਲ ਹੋ ਹੀ ਨਹੀਂ ਸਕਦੀ। ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਬੰਨੇ ਰਾਮ ਰਾਜ ਦੀਆਂ ਗੱਲਾਂ ਕਰਦਾ ਤੇ ਦੂਜੇ ਬੰਨੇ ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਤੇ ਇਹੋ ਜਿਹੇ ਇਹੋ ਜਿਹੀਆਂ ਡਾਂਗਾਂ ਵਰ੍ਹਾਈਆਂ ਜਾਣ ਡੀਆਂ ਤੇ ਗੋਲੇ ਸੁੱਟੇ ਜਾਣ ਡੇ।
ਮੰਗ ਸਮਝਦੇ ਹੋ ਕਿ ਜਿਹੜੀ ਪੂਰੀ ਹੋ ਜਾਏ ਤੇ ਤੁਹਾਨੂੰ ਤੁਹਾਡਾ ਹੱਲ ਹੋ ਜਾਂਦਾ, ਇਹ ਅੰਦੋਲਨ ਖਤਮ ਹੋ ਜਾਂਦਾ?
ਇੱਕ ਐਮਐਸਪੀ ਦੀ ਮੰਗ ਆ ਜਿਹੜੀ, ਤੇ ਇੱਕ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਜਿਹੜਾ ਲਾਗੂ ਕਰਨਾ ਚਾਹੁੰਦੇ, ਉਹ ਲਾਗੂ ਨਹੀਂ ਹੋਣਾ ਹੋਣਾ ਚਾਹੀਦਾ। ਇਹ ਇਹ ਵੀ ਉਹਦੇ ਨਾਲ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਦੀ ਜਿਹੜੀ ਆ ਬਰਬਾਦੀ ਹੋਣ ਵਾਲੀ ਆ। ਜਿਹੜੇ ਚਿਪਰਾ ਮੀਟਰ ਲਾਉਣ ਡਏ ਆ ਜਾਂ ਇਹ ਕਿਸਾਨ ਇਹ ਜਿਹੜੀ ਬਿਜਲੀ ਬੋਰਡ ਆ ਉਹਨੂੰ ਵੀ ਆਪਣੇ ਹੱਥਾਂ 'ਚ ਕੇਂਦਰ ਸਰਕਾਰ ਲੈਣਾ ਚਾਹੁੰਦੀ ਹੈ। ਕੁਝ ਤੇ ਤੇ ਇਹਨਾਂ ਕਬਜ਼ਾ ਕਰ ਹੀ ਚੁੱਕੇ ਆ ਤੇ ਕੁਝ ਹੋਰ ਵੀ ਅੱਗੇ ਕਰਨ ਨੂੰ ਫਿਰਦੇ ਆ।
ਲਈ ਜਾ ਰਹੇ ਆ, ਆਪਣੇ ਜਮਹੂਰੀ ਹੱਕ ਮੰਗਣ ਲਈ ਜਾ ਰਹੇ ਆ, ਤੇ ਇਹ ਜਿਹੜਾ ਬੀਜੇਪੀ ਸਰਕਾਰ ਨੇ ਬਹੁਤ ਵੱਡਾ ਲੋਕਤੰਤਰ ਦਾ ਘਾਣ ਕੀਤਾ ਵਾ।
ਕਿਵੇਂ ਦੇਖਦੇ ਹੋ ਇਹ ਅੱਗੇ ਕਿਵੇਂ ਦੇ ਹਾਲਾਤ ਰਹਿਣਗੇ, ਰਣਨੀਤੀ ਕੀ ਰਹੂਗੀ?
ਹੁਣ ਮੈਂ ਬੇਨਤੀ ਕਰਾਂਗਾ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਸੁਖਦੇਵ ਸਿੰਘ, ਉਸ ਤੋਂ ਬਾਅਦ ਕੌਮੀ ਕਿਸਾਨ ਯੂਨੀਅਨ ਦੇ ਨਿਰੰਜਨ ਸਿੰਘ ਜੀ ਤਿਆਰ ਰਹਿਣ।
ਰਣਨੀਤੀ ਇਹੋ ਹੈ ਵੀ ਇਹ ਹੁਣ ਜਿਹੜਾ ਵਾ ਅੰਦੋਲਨ ਸ਼ੁਰੂ ਹੋ ਗਿਆ ਪਾਰਟ ਟੂ ਕਿਸਾਨ ਦਾ, ਇਹਨੂੰ ਮੁਕੰਮਲ ਕੀਤਾ ਜਾਵੇਗਾ, ਦਿੱਲੀ ਪਹੁੰਚਿਆ ਜ਼ਰੂਰ ਜਾਵੇਗਾ।
ਅੱਜ ਦੀ ਵੀ ਮੀਟਿੰਗ ਕਾਲ ਕੀਤੀ ਗਈ ਹੈ, ਤੁਹਾਨੂੰ ਕਿੰਨੀ ਕੁ ਉਮੀਦ ਆ ਉਸ ਮੀਟਿੰਗ ਤੋਂ?
ਆਓ ਪਹਿਲਾਂ ਦੋ ਕੁ ਨਾਅਰੇ ਮਾਰੀਏ। ਜਿਹੜੇ ਮੇਰੇ ਵੀਰ ਇੱਧਰ।
ਉਹਦੇ 'ਚ ਉਮੀਦ ਬਹੁਤ ਘੱਟ ਆ, ਕਿਉਂਕਿ ਸਾਡੇ ਤੇ ਨਾ ਇੱਥੇ ਪੂੰਜੀਵਾਦ ਬਹੁਤ ਹਾਵੀ ਹਾਵੀ ਹੋ ਚੁੱਕਾ ਵਾ।
ਤੁਰੇ ਫਿਰਦੇ ਆ ਜਾਂ ਉਹ ਪਿੱਛੇ ਜਾ ਕੇ ਬੈਠੇ ਆ, ਮੇਰੀ ਉਹਨਾਂ ਨੂੰ ਵੀ ਬੇਨਤੀ ਆ ਕਿ ਲਾਗੇ ਲਾਗੇ ਆ ਜਾਓ, ਕਿਉਂਕਿ ਪ੍ਰੈਸ ਵਾਲੇ ਵੀ ਆ ਰਹੇ ਆ, ਉਹਨਾਂ ਨੇ ਵੀ ਫੋਟੋਆਂ ਖਿੱਚਣੀਆਂ ਹੁੰਦੀਆਂ, ਇਸ ਕਰਕੇ ਲਾਗੇ ਆਓ।
ਇਸ ਕਰਕੇ ਜਿਹੜੀ ਸਰਕਾਰ ਆ ਨਾ, ਉਹਨੂੰ ਲੋਕਤੰਤਰ ਨਹੀਂ ਚਲਾ ਰਿਹਾ, ਉਹਨੂੰ ਜੇ ਪੰਜ ਸੱਤ ਪਰਸੈਂਟ ਪੂੰਜੀਵਾਦ ਆ ਉਹ ਚਲਾ ਰਹੇ ਆ।
ਆਓ ਦੋ ਨਾਰੇ ਲਗਾਈਏ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਤੇ ਜਿੰਨਾ ਚਿਰ ਉਹ ਪੂੰਜੀਵਾਦ ਨੇ, ਓਨਾ ਚਿਰ ਜਿਹੜੀ ਸਾਡੀ ਐਮਐਸਪੀ ਦੀ ਗਰੰਟੀ ਕਾਨੂੰਨ ਤੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕਰਨੀ ਇਹਨਾਂ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਭਾਜੀ, ਕਿੱਦਾਂ ਦੇਖਦੇ ਹੋ ਅੱਜ ਜਿਹੜਾ ਤੁਸੀਂ ਅਹ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਈ ਤੇ ਵੱਡਾ ਇਕੱਠ ਵੀ ਹੋ ਗਿਆ, ਟੋਲ ਪਲਾਜ਼ੇ ਖੋਲ੍ਹੇ ਗਏ, ਕਿਵੇਂ ਦੇਖਦੇ ਹੋ ਹਾਲਾਤ?
ਕਿਸਾਨ ਹਨ। ਅਸੀਂ ਜੇ ਟੱਕਰਾਂ ਦੇ ਵਿੱਚ, ਗਰਮੀਆਂ ਦੇ ਵਿੱਚ ਆਪਣੀਆਂ ਫਸਲਾਂ ਪਾਲ ਸਕਦੇ ਹਾਂ, ਤੇ ਅਸੀਂ ਗਰਮੀ ਦੇ ਵਿੱਚ ਤੇ ਸਰਦੀਆਂ ਦੇ ਵਿੱਚ ਇਸ ਤਰ੍ਹਾਂ ਸੜਕਾਂ ਤੇ ਵੀ ਬਹਿ ਸਕਦੇ ਹਾਂ।
ਬਿਲਕੁਲ, ਸੰਯੁਕਤ ਕਿਸਾਨ ਮੋਰਚੇ ਦੀ ਅੱਜ ਕਾਲ ਸੀ ਕਿ ਤਿੰਨ ਘੰਟੇ ਲਈ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਫ੍ਰੀ ਕਰਾਉਣੇ।
ਪਰ ਇਹ ਸਾਡੀ ਮਜਬੂਰੀ ਆ, ਇਹ ਸਾਡਾ ਕੋਈ ਸ਼ੌਕ ਨਹੀਂ, ਕਿਉਂਕਿ ਕਈ ਲੋਕ ਖੁੱਲੇ ਮੋਰਚੇ ਦੇ ਲੱਗੇ ਤੇ ਵੀ ਗੱਲਾਂ ਕਰਦੇ ਸੀ ਕਿ ਇਹ ਵਿਹਲੇ ਲੋਕ ਨੇ ਜਾਂ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਘਰਾਂ ਤੋਂ ਉਹ ਆ ਕੇ ਇੱਥੇ ਬਹਿ ਜਾਂਦੇ ਨੇ ਜਾਂ ਦਿਹਾੜੀ ਤੇ ਲਵਾਉਂਦੇ ਨੇ।
ਉਹਦੇ ਕਰ ਉਹਦੇ ਤਹਿਤ ਹੀ ਅੱਜ ਆਪਾਂ ਇੱਥੇ ਕਥੂਨੰਗਲ ਟੋਲ ਪਲਾਜ਼ਾ ਫ੍ਰੀ ਕਰਾਇਆ। ਸਾਰੀਆਂ ਜਥੇਬੰਦੀਆਂ, ਸਾਰੇ ਪੰਜਾਬ ਦੇ ਹੀ ਫ੍ਰੀ ਅੱਜ। ਔਰ ਇਹ ਜਿਹੜੀ ਹੈ, ਇਹ ਜਿਹੜੇ ਸਾਡੇ ਕਿਸਾਨ ਵੀਰ ਫਰੰਟ ਤੇ ਉੱਥੇ ਲੜ ਰਹੇ ਨੇ, ਉਹਨਾਂ ਨੂੰ ਤਾਕਤ ਦੇਣ ਲਈ ਅੱਜ ਅਸੀਂ ਇਹ ਟੋਲ ਪਲਾਜ਼ੇ ਫ੍ਰੀ ਕੀਤੇ ਆ, ਕਿਉਂਕਿ ਸਾਡੀ ਕੱਲ ਬੰਦ ਦੀ ਕਾਲ ਆ, ਉਹ ਪਹਿਲਾਂ ਦੀ ਦਿੱਤੀ ਹੈ।
ਪਰ ਉਹਨਾਂ ਨੂੰ ਲੋਕਾਂ ਨੂੰ ਕਹਿਣਾ ਚਾਹੁੰਦੇ ਇੱਥੇ ਆ ਕੇ ਬਹਿ ਕੇ ਵੇਖੋ, ਤੁਹਾਨੂੰ ਪਤਾ ਲੱਗੇ ਕਿ ਕਿਵੇਂ ਬੈਠਿਆ ਜਾਂਦਾ।
ਉਹ ਪੂਰਾ ਭਾਰਤ ਬੰਦ ਹੋਣਾ ਹੈ ਚਾਰ ਵਜੇ ਤੱਕ।
ਆਪਣੇ ਪਰਿਵਾਰਾਂ ਨੂੰ ਛੱਡ ਕੇ, ਆਪਣੇ ਕਾਰੋਬਾਰਾਂ ਨੂੰ ਛੱਡ ਕੇ ਅੱਜ ਦੀ ਲਾਈਫ ਦੇ ਵਿੱਚ ਹਰ ਬੰਦਾ ਘਰਾਂ ਤੋਂ ਸੀਮਤ ਪਰਿਵਾਰ ਰਹਿ ਗਏ ਨੇ, ਕਿਉਂਕਿ ਤਕਰੀਬਨ ਸਾਡਾ ਅੱਗੇ ਇੱਕ ਇੱਕ ਬੱਚਾ ਹੈ।
ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਪੂਰਾ ਭਾਰਤ ਬੰਦ ਹੈ। ਦੁਕਾਨਾਂ, ਰੋਡ ਸਾਰੇ ਬੰਦ ਨੇ। ਉਹਦੇ ਤਹਿਤ ਆਪਾਂ ਸਾਰੇ ਰੋਡ ਜਿਹੜੇ ਹਾਈਵੇ ਜਾਮ ਵੀ ਕਰਾਂਗੇ ਕੱਲ ਚਾਰ ਵਜੇ ਤੱਕ।
ਉਹਨਾਂ ਦੇ ਵਿੱਚੋਂ ਵੀ ਸਾਡੀ ਬਹੁਤ ਵਹੁਟੀ ਇਹਨਾਂ ਸਰਕਾਰਾਂ ਤੋਂ, ਇਹਨਾਂ ਭ੍ਰਿਸ਼ਟ ਲੋਕਾਂ ਤੋਂ ਦੁਖੀ ਹੋ ਕੇ ਤੇ ਬਾਹਰਲੇ ਦੇਸ਼ਾਂ ਨੂੰ ਤੁਰੀ ਜਾ ਰਹੀ ਆ।
ਤੇ ਜਿਹੜਾ ਬਟਾਲੇ ਦਾ ਹਾਈਵੇ ਆ, ਪਠਾਨਕੋਟ ਅੰਮ੍ਰਿਤਸਰ ਹਾਈਵੇ, ਉਹ ਆਪਾਂ ਜਿਹੜਾ ਸਾਡਾ ਐਮਐਲਏ ਆ ਸ਼ੈਰੀ ਕਲਸੀ, ਉਹਦੇ ਦਫ਼ਤਰ ਦੇ ਬਿਲਕੁਲ ਲਾਗੇ ਉਹ ਹਾਈਵੇ ਆਪਾਂ ਜਾਮ ਕਰਾਂਗੇ ਕੱਲ ਚਾਰ ਵਜੇ ਤੱਕ, ਬਾਰਾਂ ਵਜੇ ਤੋਂ ਚਾਰ ਵਜੇ ਤੱਕ।
ਅਸੀਂ ਬਹੁਤ ਸਾਰੇ ਇੱਥੇ ਭਰਾ ਜਿਹੜੇ ਬੈਠੇ ਆ, ਸਾਡੇ ਕੱਲੇ ਕੱਲੇ ਬੱਚੇ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ।
ਮੇਰੀ ਅਪੀਲ ਵੀ ਆ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਕਿਉਂਕਿ ਇਹ ਜਿਹੜਾ ਬੰਦ ਦੀ ਕਾਲ ਦਿੱਤੀ ਗਈ ਹੈ, ਸਾਰਿਆਂ ਦੀ ਸਾਂਝੀ ਕਾਲ ਹੈ।
ਇਹਦਾ ਕਾਰਨ ਵੀ ਇੱਥੋਂ ਦੀਆਂ ਭ੍ਰਿਸ਼ਟ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਨੇ। ਜੇ ਇਹ ਕਿਸੇ ਚੰਗੇ ਕਾਨੂੰਨ, ਚੰਗੀਆਂ ਨੀਤੀਆਂ ਬਣਾਉਂਦੇ ਤੇ ਹੋ ਸਕਦਾ ਕਿ ਅੱਜ ਅਸੀਂ ਇੱਥੋਂ ਤੱਕ ਨਾ ਪਹੁੰਚਦੇ, ਸਾਡੇ ਬੱਚੇ ਅੱਜ ਪੰਜਾਬ ਨੂੰ ਛੱਡ ਕੇ, ਇਸ ਭਾਰਤ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਨਾ ਜਾਂਦੇ।
ਇਹਦੇ ਵਿੱਚ ਸਾਰਿਆਂ ਦੇ ਮੁੱਦੇ ਨੇ, ਕਿਸਾਨਾਂ ਦੇ ਵੀ ਨੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ ਵੀ ਨੇ। ਤੇ ਵੱਧ ਤੋਂ ਵੱਧ ਉੱਥੇ ਸ਼ਮੂਲੀਅਤ ਕਰਨ ਤਾਂ ਕਿ ਆਪਣਾ ਆਪਣੇ ਜਿਹੜੇ ਮੁੱਦੇ ਉਹ ਵੀ ਸਰਕਾਰ ਕੋਲ ਮਨਾ ਸਕੀਏ ਔਰ ਜਿਹੜੇ ਸਾਡੇ ਭਰਾ ਉੱਥੇ ਫਰੰਟ ਤੇ ਲੜ ਰਹੇ ਨੇ, ਉਹਨਾਂ ਨੂੰ ਵੀ ਬਲ ਦਈਏ, ਕਿਉਂਕਿ ਹਮੇਸ਼ਾ ਗੇਮ ਦੇ ਵਿੱਚ ਜੇ ਟੀਮ ਪੂਰੀ ਲੜੇ ਤੇ ਹੀ ਜਿੱਤ ਹੁੰਦੀ ਹੈ।
ਇਸ ਕਰਕੇ ਸਾਡਾ ਕੋਈ ਸ਼ੌਂਕ ਨਹੀਂ ਇਹਨਾਂ ਟੋਲ ਪਲਾਜ਼ਿਆਂ ਨੂੰ ਫਰੀ ਕਰਨਾ ਜਾਂ ਇੱਥੇ ਬੈਠ ਕੇ ਸੰਘਰਸ਼ ਕਰਨਾ। ਕੇਵਲ ਤੇ ਕੇਵਲ ਇੱਕ ਸਾਡੀ ਮਜਬੂਰੀ ਬਣ ਗਈ ਕਿ ਸਾਡੇ ਭਰਾਵਾਂ ਦੇ ਉੱਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ।
ਜੇ ਉਹ ਫਰੰਟ ਤੇ ਲੜ ਰਹੇ ਨੇ, ਆਪਾਂ ਸੈਂਟਰ ਤੇ ਆ, ਕੁਝ ਬੈਕ ਤੇ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਟਰੋਂਗ ਹੋਣਗੇ ਸਾਰੇ ਪਲੇਅਰ ਤੇ ਜਿੱਤੀ ਜਾਣੀ ਆ।
ਇੱਥੇ ਉਹਨਾਂ ਦੇ ਉੱਤੇ ਡਰੋਨ ਦੇ ਰਾਹੀਂ ਜਿਹੜੇ ਨੇ ਉਹ ਅੱਥਰੂ ਗੈਸ ਸੁੱਟੇ ਜਾ ਰਹੇ ਨੇ, ਜਿਹੜੇ ਕਿ ਇੱਥੋਂ ਤੱਕ ਐਕਸਪਾਇਰ ਹੋਏ ਨੇ, ਜਿਨ੍ਹਾਂ ਦੇ ਨਾਲ ਉਹਨਾਂ ਦੀਆਂ ਅੱਖਾਂ ਨੂੰ ਨੁਕਸਾਨ ਪਹੁੰਚ ਰਿਹਾ।
ਇਸ ਕਰਕੇ ਕੱਲ ਦੀ ਬੰਦ ਦੀ ਕਾਲ ਵੀ ਬਹੁਤ ਜ਼ਰੂਰੀ ਹੈ ਕੱਲ ਸਫਲ ਹੋਣੀ, ਜਿਹਦੇ ਨਾਲ ਉਹਨਾਂ ਨੂੰ ਜਿਹੜਾ ਉਹਨਾਂ ਕੋਲ ਜਮਹੂਰੀ ਹੱਕ ਇਹ ਖੋਹ ਰਹੇ ਨੇ ਅੰਦੋਲਨ ਕਰਨ ਦਾ।
ਸੈਂਕੜਿਆਂ ਦੀ ਤਾਦਾਦ ਵਿੱਚ ਰਾਜਪੁਰੇ ਦੇ ਹਸਪਤਾਲਾਂ ਦੇ ਵਿੱਚ ਮਰੀਜ਼ ਦਾਖਲ ਨੇ।
ਜਮਹੂਰੀ ਹੱਕ ਕੀ, ਇਹ ਤੇ ਹੁਣ ਸੜਕਾਂ ਤੇ ਤੁਰਨ ਦਾ, ਬੋਲਣ ਦਾ ਸਾਰੇ ਹੱਕ ਖੋਹ ਰਹੇ ਨੇ ਮੋਦੀ, ਜੋਗੀ, ਇਹਨਾਂ ਦਾ ਕੋਈ ਵੀ ਜਿਹੜਾ ਵਾ, ਅਮਿਤ ਸ਼ਾਹ ਅਜੇ ਤੱਕ ਬੋਲਿਆ ਹੀ ਨਹੀਂ ਹੈ।
ਸਾਡੇ ਇਲਾਕੇ ਤੋਂ ਵੀ ਚੌੜਾ ਸੰਧੂ ਤੋਂ ਸਾਡੇ ਸਤਿਕਾਰਯੋਗ ਸਰਪੰਚ ਨੇ ਬੂਟਾ ਸਿੰਘ, ਉਹਨਾਂ ਦੇ ਬੇਟੇ ਦੇ ਵੀ ਇੱਕ ਗੋਲੀ ਲੱਗੀ ਹੈ ਪੱਟ ਦੇ ਵਿੱਚ, ਉਹਦਾ ਕੰਮ ਬਟਾਲੇ ਲਿਆਂਦਾ ਗਿਆ।
ਰਮਾਨ ਨਾਲ ਉਹ ਮੀਟਿੰਗਾਂ ਕਰਦੇ ਫਿਰਦੇ ਨੇ ਬਾਹਰ, ਕੋਈ ਕਿਤੇ ਆਪਣੇ ਪਾਰਟੀਆਂ ਕਰਦੇ ਫਿਰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ।
ਇਸ ਕਰਕੇ ਸਾਨੂੰ ਮਜਬੂਰ ਨਾ ਕਰੇ ਕਿ ਅਸੀਂ ਫੇਰ ਜਿਸ ਤਰ੍ਹਾਂ ਦੋ ਹਜ਼ਾਰ ਵੀਹ ਦੇ ਵਿੱਚ ਵੱਡਾ
ਪਤਾ ਤੇ ਉਹਨਾਂ ਨੂੰ ਹੈਗਾ ਹੀ ਹੈ ਵੀ ਕਿਸਾਨ ਬੈਠੇ ਨੇ, ਉਹੋ ਹੀ ਕਰਾ ਰਹੇ ਨੇ ਸਾਡੇ ਤੇ ਜਿਹੜੀ ਤਸ਼ੱਦਦ, ਗੋਲੀਆਂ ਚਲਾ ਰਹੇ
ਲੱਗਦਾ ਜਿਹੜੀ
ਸੰਘਰਸ਼ ਕੀਤਾ ਸੀ,
ਨੇ, ਬੰਬ
ਅੱਜ
ਉਹਦੇ
ਚਲਾ ਰਹੇ ਨੇ।
ਜਿਹੜੀ ਅੱਜ ਸ਼ਾਮ ਦੀ ਮੀਟਿੰਗ ਕਾਲ ਕੀਤੀ ਗਈ ਹੈ, ਤੁਹਾਨੂੰ ਲੱਗਦਾ ਉਹਦੇ 'ਚ ਕੋਈ ਅਹ, ਸਿੱਟਾ ਨਿਕਲੇਗਾ?
ਵਾਸਤੇ ਫਿਰ ਕਰੀਏ। ਉਹਦੇ ਤੋਂ ਪਹਿਲਾਂ ਇਸ ਮੋਦੀ ਨੂੰ ਸਮਝ ਜਾਣਾ ਚਾਹੀਦਾ, ਕਿਉਂਕਿ ਮਈ ਦੇ ਵਿੱਚ ਇਲੈਕਸ਼ਨ ਵੀ ਆ ਰਹੀ ਆ।
ਅੱਜ ਸ਼ਾਮ ਦੀ ਮੀਟਿੰਗ
ਜਿਹੜੀ ਉੱਥੇ
ਤੇ ਮੈਂ ਇੱਕ ਇਹ ਵੀ ਬੇਨਤੀ ਕਰਾਂਗਾ, ਜਦੋਂ ਇਲੈਕਸ਼ਨਾਂ ਆਉਂਦੀਆਂ ਨੇ, ਅਸੀਂ ਫਿਰ ਪਾਰਟੀਆਂ ਦੇ ਬੱਝੇ ਹੋਏ ਇੱਕ ਪਾਸੇ ਕੋਈ ਕਿਤੇ ਜਾ ਕੇ ਤੁਰ ਪੈਂਦਾ।
ਨਹੀਂ, ਮੈਨੂੰ ਨਹੀਂ ਲੱਗਦਾ, ਕਿਉਂਕਿ ਮੀਟਿੰਗਾਂ ਦੇ ਨਾਲ ਤੇ ਜੇ ਨਿਕਲਨੇ ਹੁੰਦੇ ਫਿਰ ਤੇ ਆਪਾਂ ਲਿਖਤੀ ਫੈਸਲਾ ਕਰਾ ਕੇ ਉਦੋਂ ਦੇ ਆਏ ਹੀ ਆ। ਵੱਧ ਤੋਂ ਵੱਧ ਉਹੀ ਹੈ, ਇਹ ਕੁਝ ਵਿਸ਼ਵਾਸ ਦੇ ਦੇਣਗੇ, ਕੋਈ ਲਿਖਤੀ ਫੈਸਲਾ ਕਰ ਦੇਣਗੇ।
ਇਸ ਵਾਰ ਇੱਕ ਤਹੱਈਆ ਕਰੇ ਕਿ ਘੱਟੋ ਘੱਟ ਇਹ ਜਿਹੜੇ ਬੀਜੇਪੀ ਦੇ ਲੋਕ ਨੇ, ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦੇ, ਕਿਉਂਕਿ ਜਿਹੜੀ ਵੀ ਸਰਕਾਰ ਕੋਈ ਹੋਰ ਪਾਰਟੀ ਦੀ ਹੋਵੇ, ਜਿਹੜੀ ਕਿਸਾਨਾਂ ਨਾਲ ਧੱਕਾ ਕਰਦੀ ਆ, ਜਿਹੜੀ ਕਿਸਾਨਾਂ ਨੂੰ ਮਜਬੂਰ ਕਰਦੀ ਹੈ ਕਿ ਸੜਕਾਂ ਤੇ ਬੈਠਣ, ਉਹਨਾਂ ਦਾ ਵੀ ਅਸੀਂ ਵਿਰੋਧ ਕਰੀਏ, ਕਿਉਂਕਿ ਹੈ ਤੇ ਕੋਈ ਵੀ ਚੰਗਾ ਨਹੀਂ।
ਮੀਟਿੰਗ ਦੇ ਨਾਲ ਕੋਈ ਹੱਲ ਨਹੀਂ ਆ। ਜਿੱਦਾਂ ਉਸ ਵੇਲੇ ਅਨਾਉਂਸਮੈਂਟ ਅਨਾਉਂਸ ਕੀਤਾ ਸੀ ਇਹਨਾਂ ਨੇ ਕਿ ਤਿੰਨੇ ਕਾਨੂੰਨ ਵਾਪਸ ਲੈ ਲਏ, ਬਾਅਦ ਚ ਆਪਣਾ ਇਹਨਾਂ ਸੰਸਦ ਬੁਲਾ ਕੇ ਉਹਦੇ ਚ ਖਤਮ ਕੀਤੇ ਸੀ। ਜਿੰਨਾ ਚਿਰ ਉਹ ਨਹੀਂ ਕਰਦੇ, ਓਨਾ ਚਿਰ ਕੋਈ ਹੱਲ ਨਹੀਂ ਆ। ਮੀਟਿੰਗਾਂ ਜਿਹੜੀਆਂ ਵਾ, ਇਹ ਤੇ ਸਿਰਫ ਸਾਨੂੰ ਮਿਸਗਾਈਡ ਕਰਨ ਲਈ, ਆਪ ਸੱਚੇ ਹੋਣ ਲਈ ਮੀਟਿੰਗਾਂ ਕੀਤੀਆਂ ਜਾ ਰਹੀਆਂ।